ਦਿਲੋਂ ਉਹ ਮੇਰੀ ਸੀ। ਚਿੱਠੀ ਲਿਖਦੇ ਰਹਿਣ ਕਾਰਨ ਮੈਨੂੰ ਸੌਂਦੇ ਨੂੰ ਅੱਧੀ ਰਾਤ ਹੋ ਗਈ। ਕੀ ਉਹ ਵੀ ਮੈਨੂੰ ਪਿਆਰ ਕਰਦੀ ਹੈ? Kaler Amrit ਚੈਨਲ ਦੇਖ ਰਹੇ ਸਾਰੇ ਹੀ ਦੋਸਤਾਂ ਨੂੰ ਮੇਰੇ ਵੱਲੋਂ, ਜਾਣੀ ਕਿ ਅੰਮ੍ਰਿਤਪਾਲ ਕਲੇਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੀ ਪਹਿਲੀ ਮੁਹੱਬਤ ਇਸ ਲੜੀ ਦੇ ਤਹਿਤ ਅੱਜ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਸਮਰੱਥ ਲੇਖਕ, ਸਾਹਿਤਕਾਰ ਡਾਕਟਰ ਇਕਬਾਲ ਸਿੰਘ ਸਕਰੌਦੀ ਦਾ ਲਿਖਿਆ ਹੋਇਆ ਮੇਰੀ ਪਹਿਲੀ ਮੁਹੱਬਤ ਬਾਰੇ ਕਿ ਦਿਲੋਂ ਉਹ ਮੇਰੀ ਸੀ। ਉਹ ਮੇਰੀ ਹੀ ਜਮਾਤ ਵਿੱਚ ਪੜ੍ਹਦੀ ਸੀ। ਉਹ ਉੱਚੀ ਲੰਮੀ, ਗੋਰੀ ਚਿੱਟੀ, ਸੋਹਣੀ ਸੁਨੱਖੀ, ਮੋਟੀਆਂ-ਮੋਟੀਆਂ ਕਾਲੀਆਂ ਅੱਖਾਂ ਵਾਲੀ, ਲੰਮੇ ਭਾਰੀ ਲੱਕ ਤੋਂ ਹੇਠਾਂ ਪਲਮਦੇ ਕਾਲੇ ਕੇਸਾਂ ਵਾਲੀ, ਭਰਵੇਂ ਜੁੱਸੇ ਦੀ ਕੱਦਾਵਰ ਮੁਟਿਆਰ ਸੀ। ਮੈਂ ਉੱਥੇ ਸਾਂਵਲੇ ਰੰਗ ਦਾ, ਇਕਹਿਰੇ ਸਰੀਰ ਦਾ, ਲੰਮਾ ਪਤਲਾ ਛੀਂਟਕਾ ਜਿਹਾ ਮੁੰਡਾ ਸਾਂ। ਪੜ੍ਹਾਈ ਵਿੱਚ ਮੈਂ ਮੁੱਢੋਂ ਹੀ ਲਾਇਕ ਸੀ। ਇਸੇ ਕਰਕੇ ਛੇਵੀਂ ਜਮਾਤ ਤੋਂ ਮਨੀਟਰ ਬਣਿਆ ਆ ਰਿਹਾ ਸਾਂ। 10ਵੀਂ ਜਮਾਤ ਵਿੱਚ ਵੀ ਮੈਨੂੰ ਮਨੀਟਰ ਬਣਾਇਆ ਗਿਆ ਸੀ। ਪੜ੍ਹਾਈ ਵਿੱਚ ਮੈਂ ਅੱਵਲ ਆਉਂਦਾ ਸਾਂ। ਸ਼ਾਇਦ ਇਹੋ ਵਜ੍ਹਾ ਸੀ ਕਿ ਮੈਂ ਆਪਣੇ ਸਕੂਲ ਦੇ ਮੁੱਖ ਅਧਿਆਪਕ, ਸਕੂਲ ਦੇ ਬਹੁਤੇ ਅਧਿਆਪਕਾਂ ਅਤੇ ਜਮਾਤੀ ਮੁੰਡੇ ਕੁੜੀਆਂ ਵਿੱਚ ਹਰਮਨ ਪਿਆਰਾ ਸਾਂ। ਮੇਰੀ ਜਮਾਤ ਦੀਆਂ ਸਾਰੀਆਂ ਕੁੜੀਆਂ ਮੈਨੂੰ ਵੀਰਾ ਕਹਿ ਕੇ ਬੁਲਾਉਂਦੀਆਂ, ਪਰ ਉਹ ਮੈਨੂੰ ਕਦੇ ਵੀ ਵੀਰਾ ਨਹੀਂ ਸੀ ਕਹਿੰਦੀ। ਜਦੋਂ ਵੀ ਕਿਸੇ ਕੁੜੀ ਜਾਂ ਮੁੰਡੇ ਨੇ ਮੇਰੇ ਕੋਲੋਂ ਕੋਈ ਸਵਾਲ ਸਮਝਣਾ ਹੁੰਦਾ, ਮੇਰੀ ਕਾਪੀ ਤੋਂ ਆਪਣਾ ਕੰਮ ਪੂਰਾ ਕਰਨਾ ਹੁੰਦਾ ਜਾਂ ਮੇਰੀ ਕਾਪੀ ਆਪਣੇ ਘਰੇ ਲਿਜਾਣੀ ਹੁੰਦੀ, ਤਦ ਉਹ ਮੈਨੂੰ ਵੀਰਾ ਕਹਿ ਕੇ ਹੀ ਬੁਲਾਉਂਦੇ ਸਨ। ਮੈਂ ਸੋਚਦਾ ਸਾਂ ਕਿ ਇਹ ਇੱਕੋ ਇੱਕ ਕੁੜੀ ਹੈ ਜਿਹੜੀ ਮੈਨੂੰ ਵੀਰਾ ਕਹਿ ਕੇ ਨਹੀਂ ਬੁਲਾਉਂਦੀ। ਉਸ ਨੇ ਜਦੋਂ ਵੀ ਮੇਰੇ ਕੋਲੋਂ ਸਵਾਲ ਸਮਝਣਾ ਹੁੰਦਾ ਤਾਂ ਮੇਰੇ ਕੋਲ ਆ ਕੇ ਹੌਲੀ ਜਿਹੀ ਆਵਾਜ਼ ਵਿੱਚ ਆਖਦੀ, "ਇਕਬਾਲ, ਆਹ ਦੇਖੀਂ, ਏਦੋਂ ਅੱਗੇ ਨਹੀਂ ਸਮਝ ਆਈ।" ਜਿਉਂ ਹੀ ਉਹਦੀ ਆਵਾਜ਼ ਮੇਰੇ ਕੰਨੀਂ ਪੈਂਦੀ, ਮੈਨੂੰ ਇੰਜ ਲੱਗਦਾ ਜਿਵੇਂ ਕਿਸੇ ਨੇ ਮੇਰੇ ਕੰਨਾਂ ਵਿੱਚ ਮਿਸ਼ਰੀ ਘੋਲ ਦਿੱਤੀ ਹੋਵੇ। ਉਸ ਦੇ ਬੋਲਾਂ ਨਾਲ ਮੈਨੂੰ ਆਪਣਾ ਹਿਰਦਾ ਮਘਦਾ ਜਾਪਦਾ ਤੇ ਮੈਨੂੰ ਇਉਂ ਲੱਗਦਾ ਕਿ ਮੈਂ ਹੁਣ ਪਹਿਲਾਂ ਵਾਲਾ ਪਤਲਾ ਜਿਹਾ, ਸਾਂਵਲੇ ਰੰਗ ਵਾਲਾ, ਛੀਂਟਕਾ ਜਿਹਾ ਮੁੰਡਾ ਨਹੀਂ ਰਿਹਾ, ਸਗੋਂ ਮੈਂ ਭਰਵੇਂ ਜੁੱਸੇ ਵਾਲਾ ਸੋਹਣਾ ਸੁਨੱਖਾ ਗੱਭਰੂ ਨਿਕਲ ਆਇਆ ਹਾਂ। ਮੈਂ ਉਸ ਦੀ ਕਾਪੀ ਤੇ ਉਸ ਵੱਲੋਂ ਕੱਢੇ ਗਲਤ ਸਵਾਲ ਨੂੰ ਨਿੱਕੀ ਟੇਢੀ ਲਕੀਰ ਲਾ ਦਿੰਦਾ ਤੇ ਸਹੀ ਫਾਰਮੂਲਾ ਲਾ ਕੇ ਉਸ ਨੂੰ ਸਵਾਲ ਸਮਝਾ ਦਿੰਦਾ। ਸਵਾਲ ਦਾ ਸਹੀ ਉੱਤਰ ਦੇਖ ਕੇ ਉਹ ਕੱਤੇ ਦੀ ਕਪਾਹ ਵਾਂਗੂੰ ਖਿੜ ਜਾਂਦੀ। ਉਸ ਦੀਆਂ ਗੋਰੀਆਂ ਗੱਲ੍ਹਾਂ ਚੜ੍ਹਦੇ ਸੂਰਜ ਦੀ ਲਾਲੀ ਵਾਂਗ ਭਾ ਮਾਰਨ ਲੱਗ ਜਾਂਦੀਆਂ। ਪਰ ਮੇਰੇ ਕੋਲੋਂ ਸਵਾਲ ਸਮਝਦਿਆਂ ਜਦੋਂ ਉਹ ਕੁੜੀ ਨੇ ਮੈਨੂੰ ਆਪਣੇ ਕੋਮਲ ਹਿਰਦੇ ਵਿੱਚ ਵਸਾ ਲਿਆ ਸੀ, ਉਸ ਦਾ ਮੈਨੂੰ ਪਤਾ ਨਹੀਂ ਸੀ ਲੱਗਾ। ਜਦੋਂ ਵੀ ਉਸ ਨੂੰ ਮੌਕਾ ਮਿਲਦਾ, ਉਹ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇੱਕ ਟੱਕ ਤੱਕਦੀ ਰਹਿੰਦੀ।
ਕੁਝ ਚਿਰ ਤਾਂ ਮੈਂ ਉਹਦੀਆਂ ਮੋਟੀਆਂ ਕਾਲੀਆਂ ਸਿਆਹ ਅੱਖਾਂ ਵਿੱਚ ਵੇਖਦਾ। ਮੇਰੇ ਵੱਲੋਂ ਉਸ ਨੂੰ ਇੰਜ ਤੱਕਣਾ ਮੇਰੇ ਮਨ ਨੂੰ ਖੁਸ਼ੀ ਭਰੇ ਰੰਗ ਵਿੱਚ ਰੰਗ ਦਿੰਦਾ। ਜਦੋਂ ਉਹ ਲਗਾਤਾਰ ਮੇਰੀਆਂ ਅੱਖਾਂ ਵਿੱਚ ਵੇਖਦੀ, ਮੈਨੂੰ ਅਚਾਨਕ ਕੁਝ ਕੁਝ ਹੋਣ ਲੱਗਦਾ। ਘਬਰਾਹਟ ਵਿੱਚ ਮੈਂ ਨੀਵੀਂ ਪਾ ਲੈਂਦਾ ਜਾਂ ਮੂੰਹ ਦੂਜੇ ਪਾਸੇ ਫੇਰ ਲੈਂਦਾ। ਉਹ ਅਕਸਰ ਸਕੂਲੋਂ ਮਿਲਿਆ ਲਿਖਤੀ ਕੰਮ ਪੂਰਾ ਕਰਨ ਲਈ ਮੇਰੀਆਂ ਕਾਪੀਆਂ ਘਰ ਲੈ ਜਾਂਦੀ। ਅਗਲੇ ਦਿਨ ਮੈਨੂੰ ਮੇਰੀ ਕਾਪੀ ਮੋੜ ਦਿੰਦੀ। ਮੈਂ ਕਾਪੀ ਫੜ ਕੇ ਚੁੱਪਚਾਪ ਝੋਲੇ ਵਿੱਚ ਪਾ ਲੈਂਦਾ ਤੇ ਚੋਰ ਅੱਖ ਨਾਲ ਉਸ ਵੱਲ ਵੇਖ ਕੇ ਇਹ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰਦਾ ਕਿ ਕੀ ਉਹ ਵੀ ਮੇਰੇ ਵੱਲ ਵੇਖ ਰਹੀ ਹੈ ਜਾਂ ਨਹੀਂ। ਅਕਸਰ ਉਹ ਮੇਰੀ ਕਾਪੀ ਦੇ ਖਾਲੀ ਪੰਨਿਆਂ ਉੱਤੇ ਦਿਲ ਦੇ ਆਕਾਰ ਦੀ ਤਸਵੀਰ ਬਣਾ ਦਿੰਦੀ। ਕਦੇ-ਕਦੇ ਇੱਕ ਤੀਰ ਦਿਲ ਦੇ ਆਰ-ਪਾਰ ਨਿਕਲਿਆ ਹੁੰਦਾ ਦਿਖਾਈ ਦਿੰਦਾ। ਗੁਲਾਬ ਦਾ ਫੁੱਲ ਬਣਾ ਕੇ ਉਸ ਵਿੱਚ ਗੂੜ੍ਹਾ ਲਾਲ ਸੁਰਖ ਭਰ ਦਿੰਦੀ ਰੰਗ। ਉਸ ਦੀ ਇਹ ਆਦਤ ਮੈਨੂੰ ਬਹੁਤ ਪਿਆਰੀ ਲੱਗਦੀ। ਕਈ ਵਾਰ ਮੇਰੇ ਮਨ 'ਚ ਇਹ ਖਿਆਲ ਆਇਆ ਕਿ ਮੈਂ ਉਸ ਨੂੰ ਇੱਕ ਲੰਮੀ ਚਿੱਠੀ ਲਿਖਾਂ, ਜਿਸ ਵਿੱਚ ਮਨ ਦੇ ਸਾਰੇ ਭਾਵ ਖੋਲ੍ਹ ਕੇ ਉਸ ਦੇ ਸਾਹਮਣੇ ਰੱਖ ਦੇਵਾਂ। ਪਰ ਫਿਰ ਮੇਰੇ ਅੰਦਰਲੇ ਡਰ ਮੈਨੂੰ ਖਤ ਲਿਖਣ ਤੋਂ ਰੋਕ ਦਿੰਦਾ। ਇੱਕ ਰਾਤ ਦੀ ਘਟਨਾ ਹੈ, ਮੈਂ ਪੜ੍ਹਨ ਲਈ ਬੈਠਾ, ਪਰ ਦਿਲ ਪੜ੍ਹਾਈ ਵਿੱਚ ਨਹੀਂ ਸੀ ਲੱਗ ਰਿਹਾ। ਮੈਂ ਚਿੱਠੀ ਲਿਖਣ ਬੈਠ ਗਿਆ। ਲੰਮੀ ਚਿੱਠੀ ਲਿਖ ਲਈ, ਪਰ ਜਦੋਂ ਆਪਣੀ ਹੀ ਚਿੱਠੀ ਪੜ੍ਹੀ ਤਾਂ ਮੈਨੂੰ ਲੱਗਿਆ ਕਿ ਮੇਰੀ ਇਹ ਚਿੱਠੀ ਪੜ੍ਹ ਕੇ ਉਹ ਨਾਰਾਜ਼ ਨਾ ਹੋ ਜਾਵੇ। ਚਿੱਠੀ ਲਿਖ ਕੇ ਮੈਂ ਆਪਣੇ ਝੋਲੇ ਵਿੱਚ ਪਾ ਲਈ। ਚਿੱਠੀ ਲਿਖਦੇ ਰਹਿਣ ਕਾਰਨ ਸੌਂਦੇ ਨੂੰ ਮੈਨੂੰ ਅੱਧੀ ਰਾਤ ਹੋ ਗਈ। ਅਗਲੇ ਦਿਨ ਸਕੂਲ ਜਾ ਕੇ ਕਈ ਵਾਰੀ ਮਨ ਬਣਾਇਆ ਕਿ ਕਿਸੇ ਨਾ ਕਿਸੇ ਬਹਾਨੇ ਚਿੱਠੀ ਉਸ ਨੂੰ ਦੇ ਦੇਵਾਂ, ਪਰ ਮੈਂ ਚਿੱਠੀ ਫੜਾ ਨਾ ਸਕਿਆ। ਅਖੀਰ ਵਿੱਚ ਮੈਂ ਚਿੱਠੀ ਨਾ ਦੇਣ ਦਾ ਫੈਸਲਾ ਕਰ ਲਿਆ। ਘਰ ਜਾ ਕੇ ਚਿੱਠੀ ਮੈਂ ਪਾੜ ਕੇ ਸੁੱਟ ਦਿੱਤੀ। ਇਸ ਦੇ ਬਾਵਜੂਦ ਉਸ ਦੀਆਂ ਕਈਆਂ ਪਿਆਰੀਆਂ ਗੱਲਾਂ ਨਾਲ ਕਦੀ-ਕਦੀ ਮੇਰਾ ਮਨ ਪੜ੍ਹਾਈ ਵਿੱਚ ਬਿਲਕੁਲ ਨਾ ਲੱਗਦਾ। ਅਜਿਹੇ ਮੌਕੇ ਮੈਂ ਸਿਰ ਨੂੰ ਜ਼ੋਰ ਨਾਲ ਛੰਡਦਾ, ਉੱਠ ਕੇ ਪਾਣੀ ਪੀਣ ਜਾਂਦਾ ਜਾਂ ਇੱਧਰ-ਉੱਧਰ ਗੇੜੇ ਕੱਢਣ ਲੱਗ ਪੈਂਦਾ। ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਮੇਰਾ ਮਨ ਪੜ੍ਹਾਈ ਵੱਲੋਂ ਉਚਾਟ ਹੋ ਗਿਆ। ਨਾ ਹੀ ਪੜ੍ਹਨ ਲਿਖਣ ਵਿੱਚ ਮੇਰਾ ਮਨ ਲੱਗਦਾ, ਨਾ ਹੀ ਆਪਣੇ ਸਾਥੀਆਂ ਨਾਲ ਖੇਡਣ ਵਿੱਚ। ਅਚਾਨਕ ਮੈਂ ਆਪਣੀ ਛਾਤੀ ਉੱਤੇ ਹੱਥ ਧਰ ਕੇ ਦੇਖਿਆ, ਲੁਹਾਰ ਦੀ ਧੌਂਕਣੀ ਵਾਂਗ ਜ਼ੋਰ-ਜ਼ੋਰ ਨਾਲ ਧੜਕ ਰਹੀ ਸੀ। ਅਚਾਨਕ ਬਿਜਲੀ ਦੀ ਤੇਜ਼ੀ ਨਾਲ ਮੇਰੇ ਮਨ ਵਿੱਚ ਵਿਚਾਰ ਆਇਆ, ਇਹ ਮੈਨੂੰ ਕੀ ਹੋ ਗਿਆ? ਕਿਤੇ ਮੈਨੂੰ ਉਸ ਕੁੜੀ ਨਾਲ ਪਿਆਰ ਤਾਂ ਨਹੀਂ ਹੋ ਗਿਆ? ਭਲਾ ਉਹ ਕਿਉਂ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇੱਕ ਟੱਕ ਤੱਕਦੀ ਰਹਿੰਦੀ ਹੈ? ਕੀ ਉਹ ਵੀ ਮੈਨੂੰ ਪਿਆਰ ਕਰਦੀ ਹੈ? ਕੀ ਇਸੇ ਨੂੰ ਪਿਆਰ ਕਹਿੰਦੇ ਹਨ?
ਇਸ ਤਰ੍ਹਾਂ ਦੇ ਸਵਾਲ ਮੇਰੇ ਜ਼ਿਹਨ ਵਿੱਚ ਅਕਸਰ ਆਉਂਦੇ ਜਾਂਦੇ ਰਹਿੰਦੇ। ਇੱਕ ਵਾਰ ਮੇਰੇ ਮਨ ਵਿੱਚ ਇਹ ਖਿਆਲ ਆਇਆ ਕਿ ਮੈਂ ਆਪਣੀ ਇਸ ਅਜੀਬੋ-ਗਰੀਬ ਹਾਲਤ ਬਾਰੇ ਉਸ ਕੁੜੀ ਨਾਲ ਗੱਲ ਕਰਾਂ। ਫਿਰ ਪਤਾ ਨਹੀਂ ਕੀ ਹੋਇਆ, ਮੈਂ ਇਹ ਖਿਆਲ ਬਦਲ ਲਿਆ। ਮੈਂ ਕਾਫੀ ਦੇਰ ਤੱਕ ਇਹੋ ਸੋਚਦਾ ਰਿਹਾ ਕਿ ਮੇਰੇ ਵੱਲੋਂ ਇਹ ਸਵਾਲ ਪੁੱਛਣ ਤੇ ਉਹ ਮੈਨੂੰ ਨਿਰਾ ਬੁੱਧੂ ਹੀ ਨਾ ਸਮਝ ਲਵੇ, ਕਿਤੇ ਉਹ ਮੇਰਾ ਮਜ਼ਾਕ ਹੀ ਨਾ ਉਡਾਵੇ ਜਾਂ ਫਿਰ ਮੇਰੀ ਗੱਲ ਸੁਣ ਕੇ ਨਾਰਾਜ਼ ਨਾ ਹੋ ਜਾਵੇ। ਗੱਲ ਕੀ, ਮੈਂ ਕਿਸੇ ਤਰ੍ਹਾਂ ਵੀ ਕੁੜੀ ਦੀਆਂ ਅੱਖਾਂ ਵਿੱਚ ਆਪਣੇ ਲਈ ਨਫ਼ਰਤ ਜਾਂ ਗੁੱਸਾ ਨਹੀਂ ਸੀ ਵੇਖਣਾ ਚਾਹੁੰਦਾ, ਨਾ ਹੀ ਉਸ ਦੀ ਨਾਰਾਜ਼ਗੀ ਸਹੇੜਨੀ ਚਾਹੁੰਦਾ ਸਾਂ। ਮੈਂ ਵੀ ਉਸ ਨੂੰ ਪਿਆਰ ਕਰਨ ਲੱਗ ਪਿਆ ਸਾਂ। ਪੜ੍ਹਨ ਲਿਖਣ ਨੂੰ ਬਹੁਤ ਪਛੜੀ ਸੀ। ਸਾਨੂੰ ਪੜ੍ਹਾਉਂਦੇ ਬਹੁਤ ਅਧਿਆਪਕ ਅਕਸਰ ਉਸ ਨੂੰ ਜਮਾਤ ਵਿੱਚ ਖੜ੍ਹੀ ਰੱਖਦੇ। ਸਾਇੰਸ ਵਾਲੀ ਮੈਡਮ ਤਾਂ ਚਪੇੜਾਂ ਨਾਲ ਉਸ ਦਾ ਮੂੰਹ ਭੰਨ ਦਿੰਦੀ ਸੀ। ਇੱਕ ਤਾਂ ਉਹ ਪਹਿਲਾਂ ਹੀ ਧੁੱਪ ਵਰਗੀ ਸੀ, ਦੂਜਾ ਜਦੋਂ ਉਸ ਦੀਆਂ ਗੱਲ੍ਹਾਂ ਤੇ ਚਪੇੜਾਂ ਪੈਂਦੀਆਂ ਤਾਂ ਉਸ ਦੀਆਂ ਗੋਰੀਆਂ ਤੇ ਮਲੂਕ ਗੱਲ੍ਹਾਂ ਹੋਰ ਵੀ ਸੁਰਖ ਹੋ ਜਾਂਦੀਆਂ। ਜਦੋਂ ਵੀ ਉਸ ਨੂੰ ਕਿਸੇ ਅਧਿਆਪਕ ਵੱਲੋਂ ਝਿੜਕਾਂ ਪੈਂਦੀਆਂ ਤਾਂ ਉਸ ਨੂੰ ਜਮਾਤ ਵਿੱਚ ਖੜ੍ਹੀ ਰਹਿਣ ਲਈ ਕਿਹਾ ਜਾਂਦਾ। ਤਦ ਮੈਨੂੰ ਬਹੁਤ ਬੁਰਾ ਲੱਗਦਾ। ਮੈਂ ਹੱਥਾਂ ਦੀਆਂ ਮੁੱਠੀਆਂ ਜ਼ੋਰ ਨਾਲ ਮੀਚ ਲੈਂਦਾ। ਮੈਂ ਕਚੀਚੀ ਵੱਟ ਕੇ ਰਹਿ ਜਾਂਦਾ। ਚਾਹੁੰਦਿਆਂ ਹੋਇਆਂ ਵੀ ਮੈਂ ਕੁਝ ਨਾ ਕਰ ਸਕਦਾ। ਹਾਂ, ਰੋਸ ਵਜੋਂ ਮੈਂ ਉਸ ਅਧਿਆਪਕ ਜਾਂ ਮੈਡਮ ਨੂੰ 5-7 ਦਿਨਾਂ ਲਈ ਨਮਸਤੇ ਜਾਂ ਸਤਿ ਸ਼੍ਰੀ ਅਕਾਲ ਨਹੀਂ ਸੀ ਬੁਲਾਉਂਦਾ। ਉਹਦੀ ਝਾੜ ਝੰਬ ਹੁੰਦਿਆਂ ਵੇਖ ਕੇ ਜਦੋਂ ਜਮਾਤ ਦੇ ਹੋਰ ਮੁੰਡੇ ਕੁੜੀਆਂ ਮੁਸਕੜੀਏ ਹੱਸਦੇ ਤਾਂ ਉਹਨਾਂ ਦਾ ਮੁਸਕੜੀਏ ਹੱਸਣਾ ਮੈਨੂੰ ਬਹੁਤ ਅੱਖਰਾ ਲੱਗਦਾ ਸੀ। ਪਰ ਮੈਂ ਉਹਨਾਂ ਦਾ ਕੁਝ ਨਾ ਵਿਗਾੜ ਸਕਦਾ, ਬਸ ਨੀਵੀਂ ਪਾ ਲੈਂਦਾ। ਕੁੜੀ ਨੂੰ ਮੇਰੀ ਇਹ ਆਦਤ ਬਹੁਤ ਪਸੰਦ ਸੀ। ਉਸਨੇ ਮੈਨੂੰ ਕਈ ਵਾਰੀ ਕਿਹਾ ਸੀ ਕਿ ਉਸ ਨੂੰ ਇਸ ਸੁਭਾਅ ਕਰਕੇ ਹੀ ਬਹੁਤ ਪਿਆਰ ਆਉਂਦਾ ਹੈ। ਇੱਕ ਦਿਨ ਦੀ ਗੱਲ ਹੈ, ਅੱਧੀ ਛੁੱਟੀ ਦੀ ਘੰਟੀ ਵੱਜੀ। ਜਮਾਤ ਦੇ ਸਾਰੇ ਮੁੰਡੇ ਕੁੜੀਆਂ ਜਮਾਤ ਵਿੱਚੋਂ ਬਾਹਰ ਚਲੇ ਗਏ। ਮੈਂ ਵੀ ਉੱਠ ਕੇ ਜਾਣ ਲੱਗਾ। ਤਦ ਉਸਨੇ ਮੈਨੂੰ ਗੁੱਟ ਤੋਂ ਫੜ ਕੇ ਬਿਠਾ ਲਿਆ। ਉਹ ਮੇਰੇ ਹੀ ਬੈਂਚ ਉੱਤੇ ਮੇਰੇ ਨੇੜੇ ਹੋ ਕੇ ਮੇਰੇ ਨਾਲ ਲੱਗ ਕੇ ਬੈਠ ਗਈ। ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲੀ, ਮੈਂ ਜਿੰਨਾ ਤੇਰੇ ਨੇੜੇ ਲੱਗਣ ਨੂੰ ਫਿਰਦੀ ਆਂ, ਤੂੰ ਓਨਾ ਹੀ ਪਿਛਾਂਹ ਨੂੰ ਹੱਥ ਖਿੱਚੀ ਜਾਂਦਾ। ਮੈਂ ਕੁੜੀ ਹੋ ਕੇ ਵੀ ਅੱਗੇ ਵਧ ਰਹੀ ਹਾਂ, ਤੂੰ ਮੁੰਡਾ ਹੋ ਕੇ ਵੀ ਜੁਰਅਤ ਨਹੀਂ ਵਿਖਾਉਂਦਾ। ਕੁੜੀ ਦੀਆਂ ਗੱਲਾਂ ਸੁਣ ਕੇ ਇੱਕ ਵਾਰੀ ਤਾਂ ਮੇਰੇ ਮਰਦਾਊਪੁਣਾ ਜਾਗਿਆ। ਮੇਰੇ ਦਿਲ ਵਿੱਚ ਆਇਆ ਕਿ ਮਖਮਲੀ ਘਾਹ ਵਾਂਗੂ ਵਿਛਣ ਨੂੰ ਤਿਆਰ ਕੁੜੀ ਨੂੰ ਮੈਂ ਆਪਣੀਆਂ ਬਾਹਾਂ ਵਿੱਚ, ਪਰ ਅਗਲੇ ਹੀ ਪਲ ਮੈਨੂੰ ਆਪਣੇ ਘਰ ਦੀਆਂ ਕੱਚੀਆਂ ਕੰਧਾਂ ਦੇ ਲਿਓੜ ਡਿੱਗਦੇ ਦਿਸੇ। ਮੈਂ ਉਸ ਕੋਲੋਂ ਉੱਠ ਕੇ ਪਿਛਾਂਹ ਹੋ ਕੇ ਬਹਿ ਗਿਆ। ਰੇਲ ਗੱਡੀ ਦੇ ਇੰਜਣ ਵਾਂਗੂ ਚਲਦੀ ਆਪਣੇ ਦਿਲ ਦੀ ਧੜਕਣ ਨੂੰ ਕੁਝ ਸਾਵਾਂ ਕਰਦਿਆਂ ਮੈਂ ਕਿਹਾ, ਦੇਖ, ਸਾਡੇ ਮਾਪਿਆਂ ਨੇ ਇੱਥੇ ਸਾਨੂੰ ਪੜ੍ਹਨ ਲਈ ਭੇਜਿਆ ਹੈ। ਬੇਸ਼ੱਕ ਸਾਡੇ ਪਰਿਵਾਰ ਸਾਡੇ ਪਿੱਛੇ ਨਹੀਂ ਰੱਖ ਪਾਉਂਦੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਦੀਆਂ ਅੱਖਾਂ ਵਿੱਚ ਘੱਟਾ ਪਾਈਏ।
ਅਜੇ ਮੈਂ ਆਪਣੀ ਗੱਲ ਪੂਰੀ ਹੀ ਨਹੀਂ ਸੀ ਕੀਤੀ ਕਿ ਸਕੂਲ ਦੀ ਘੰਟੀ ਵੱਜ ਗਈ। ਮੈਂ ਇਹ ਗੱਲਾਂ ਕਹਿ ਦਿੱਤੀਆਂ ਸੀ, ਪਰ ਕਹਿਣ ਨੂੰ ਹੀ ਕਹੀਆਂ ਸੀ, ਦਿਲ ਕੁਝ ਹੋਰ ਚਾਹੁੰਦਾ ਸੀ। ਪਿਛਲੇ ਹਫ਼ਤੇ ਸਾਇੰਸ ਵਾਲੀ ਮੈਡਮ ਨੇ ਸਾਡੀ ਜਮਾਤ ਨੂੰ ਸਾਇੰਸ ਦੇ ਦੋ ਪਾਠ ਪੜ੍ਹਾਏ ਸਨ। ਉਹਨਾਂ ਦੋਹਾਂ ਵਿੱਚੋਂ ਅੱਜ ਉਹ ਪ੍ਰਸ਼ਨਾਂ ਦੇ ਉੱਤਰ ਸੁਣ ਰਹੇ ਸੀ। ਇੱਕ ਕੁੜੀ ਨੇ ਪਹਿਲੇ ਪ੍ਰਸ਼ਨ ਦਾ ਉੱਤਰ ਹੂਬਹੂ ਸੁਣਾ ਦਿੱਤਾ ਸੀ, ਜਿਵੇਂ ਮੈਡਮ ਨੇ ਕਾਪੀਆਂ ਤੇ ਲਿਖਵਾਇਆ ਸੀ। ਦੂਜੇ ਪ੍ਰਸ਼ਨ ਵੇਲੇ ਉਹਦੀ ਵਾਰੀ ਆ ਗਈ। ਉਹ ਪ੍ਰਸ਼ਨ ਦਾ ਉੱਤਰ ਦੇਣ ਲਈ ਕੇਵਲ ਇੱਕ ਵਾਕ ਹੀ ਬੋਲ ਸਕੀ, ਫਿਰ ਉਹ ਚੁੱਪ ਕਰਕੇ ਖੜ੍ਹ ਗਈ। ਜਦੋਂ ਮੈਡਮ ਦੇ ਦੋ ਵਾਰੀ ਕਹਿਣ ਤੇ ਵੀ ਉਹ ਅੱਗੋਂ ਨਾ ਕੁਝ ਬੋਲੀ ਤਾਂ ਮੈਡਮ ਨੇ ਉਹ ਕੁਟਾਪਾ ਚਾੜ੍ਹਿਆ ਕਿ ਚਪੇੜਾਂ ਮਾਰ-ਮਾਰ ਉਹਦਾ ਮੂੰਹ ਲਾਲ ਕਰ ਦਿੱਤਾ। ਉਹਦੇ ਕੁੱਟ ਪੈਂਦੀ ਵੇਖ ਕੇ ਸਾਰੀ ਕਲਾਸ ਨੀਵੀਂ ਪਾ ਕੇ ਹੱਸ ਰਹੀ ਸੀ। ਪਤਾ ਨਹੀਂ ਅੱਜ ਮੈਨੂੰ ਕੀ ਹੋਇਆ, ਮੈਂ ਵੀ ਨੀਵੀਂ ਪਾ ਕੇ ਹੱਸਣ ਲੱਗ ਪਿਆ। ਕੁੜੀ ਨੇ ਕਹਿਰ ਭਰੀਆਂ ਅੱਖਾਂ ਨਾਲ ਮੇਰੇ ਵੱਲ ਵੇਖਿਆ। ਜਦੋਂ ਮੈਂ ਉਸ ਦੀਆਂ ਅੱਖਾਂ ਵਿੱਚ ਤੱਕਿਆ ਕਿ ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਕੋਈ ਜ਼ਖਮੀ ਨਾਗਣ ਫੁੰਕਾਰ ਰਹੀ ਹੋਵੇ। ਉਸ ਨੂੰ ਸਾਰੀ ਜਮਾਤ ਦੇ ਮੁੰਡੇ ਕੁੜੀਆਂ ਦੇ ਹੱਸਣ ਦਾ ਕੋਈ ਗਿਲਾ ਨਹੀਂ ਸੀ, ਪਰ ਮੇਰਾ ਨੀਵੀਂ ਪਾ ਕੇ ਹੱਸਣਾ ਉਹਦੇ ਕਾਲਜੇ ਨੂੰ ਚੀਰ ਗਿਆ ਸੀ। ਮੇਰੀ ਇਹ ਹਰਕਤ ਉਸ ਨੂੰ ਫੁੱਟੀ ਅੱਖ ਨਹੀਂ ਸੀ ਭਾਈ। ਅਚਾਨਕ ਮੈਨੂੰ ਲੱਗਿਆ ਕਿ ਉਸ ਦੀਆਂ ਅੱਖਾਂ ਵਿੱਚ ਮੇਰੇ ਲਈ ਕਹਿਰ ਦੀ ਨਫ਼ਰਤ ਆ ਗਈ ਹੈ। ਉਹ ਸੋਚਣ ਲੱਗੀ ਕਿ ਮੈਂ ਇਸ ਘੋਗੜ ਨੂੰ ਪਿਆਰ ਕੀਤਾ। ਚਾਰ ਅੱਖਰਾਂ ਦੀ ਪੜ੍ਹਾਈ ਤੋਂ ਛੁੱਟ ਇਹਦੇ ਪੱਲੇ ਹੋਰ ਹੈ ਵੀ ਕੀ? ਮੁੰਡਿਆਂ ਵਾਲੀ ਜ਼ਰੂਰਤ ਇਹਦੇ ਵਿੱਚ ਨਹੀਂ। ਮੂਰਖ ਇਹਦੇ ਤੇ ਐਵੇਂ ਡੁੱਲੀ ਫਿਰਦੀ ਹੈ। ਮੈਨੂੰ ਲੱਗਿਆ ਉਹ ਆਪਣੇ ਅੰਦਰੇ ਅੰਦਰ ਸੜਦੀ ਬਲਦੀ ਰਹੀ ਹੋਵੇ, ਵਿਹੁ ਘੋਲਦੀ ਰਹੀ ਹੋਵੇ। ਸਕੂਲ ਵਿੱਚ ਛੁੱਟੀ ਹੋਈ। ਅਸੀਂ ਦੋਵੇਂ ਆਪੋ ਆਪਣੇ ਸਾਈਕਲਾਂ ਤੇ ਪਿੰਡ ਵਾਪਸ ਜਾ ਰਹੇ ਸੀ। ਸਾਹਮਣੇ ਨੀਲੇ ਰੰਗ ਦਾ ਨਵਾਂ ਨਕੋਰ ਟਰੈਕਟਰ ਆ ਰਿਹਾ ਸੀ, ਜਿਸ ਨੂੰ 20-21 ਵਰ੍ਹੇ ਦਾ ਮੁੰਡਾ ਚਲਾ ਰਿਹਾ ਸੀ। ਉਸਨੇ ਉੱਚੀ ਆਵਾਜ਼ ਵਿੱਚ ਮੁਹੰਮਦ ਸਦੀਕ ਅਤੇ ਰਣਜੀਤ ਕੌਰ ਦੇ ਗਾਏ ਗੀਤਾਂ ਦੀ ਰੀਲ ਲਾਈ ਹੋਈ ਸੀ। ਮਿੱਤਰਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ, ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਰਤਾ ਨਾ ਹੋਈ। ਉਸ ਦਿਨ ਸਕੂਲੋਂ ਛੁੱਟੀ ਹੋਣ ਉਪਰੰਤ ਮੈਂ ਸਿੱਧਾ ਘਰ ਦੀ ਥਾਂ ਨਹਾਉਣ ਲਈ ਸੂਏ ਤੇ ਰੁਕ ਗਿਆ। ਇਸ ਲਈ ਮੈਂ ਕੁਝ ਪਛੜ ਕੇ ਘਰ ਜਾ ਪੁੱਜਾ ਸਾਂ। ਮੇਰੀ ਮਾਂ ਨੇ ਰੋਜ਼ ਵਾਂਗ ਮੈਨੂੰ ਪਾਣੀ ਦਾ ਗਲਾਸ ਤਾਂ ਕੀ ਦੇਣਾ ਸੀ, ਸਗੋਂ ਥੱਪੜ ਮਾਰ-ਮਾਰ ਕੇ ਮੇਰਾ ਮੂੰਹ ਭੰਨ ਦਿੱਤਾ। ਮੈਂ ਬੜੀ ਹੈਰਾਨ ਹੋ ਕੇ ਮਾਂ ਵੱਲ ਵੇਖ ਰਿਹਾ ਸੀ। ਅੱਜ ਮਾਂ ਨੂੰ ਕੀ ਹੋ ਗਿਆ? ਅੱਗੇ ਤਾਂ ਮਾਂ ਆਏ ਨੂੰ ਦੁੱਧ ਦਾ ਗਲਾਸ ਦਿੰਦੀ ਸੀ ਤੇ ਅੱਜ ਇਹ ਕੀ ਹੋ ਰਿਹਾ ਹੈ? ਪਰ ਮੈਂ ਸੀ ਤੱਕ ਨਹੀਂ ਸੀ ਕੀਤੀ, ਸਗੋਂ ਚੁੱਪਚਾਪ ਕੁੱਟ ਖਾਂਦਾ ਰਿਹਾ। ਜਦੋਂ ਮਾਂ ਕੁੱਟਦੀ-ਕੁੱਟਦੀ ਹੱਫ ਗਈ ਤਾਂ ਮਾਂ ਨੇ ਰੋਣਾ ਸ਼ੁਰੂ ਕਰ ਦਿੱਤਾ। ਤਦ ਮੈਂ ਆਪਣੀ ਮਾਂ ਦੇ ਦੋਵੇਂ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਪੋਲਾ-ਪੋਲਾ ਮਲਿਆ। ਸਹਿਜ ਸੁਭਾਅ ਮੇਰੇ ਚਿਹਰੇ ਤੇ ਇੱਕ ਮੁਸਕਰਾਹਟ ਆ ਗਈ। ਮੈਂ ਕਿਹਾ, ਲੈ ਮਾਂ, ਮੈਨੂੰ ਕੁੱਟਦੇ-ਕੁੱਟਦੇ ਤੇਰੇ ਹੱਥ ਥੱਕ ਗਏ ਹੋਣਗੇ, ਮੈਂ ਇਹਨਾਂ ਨੂੰ ਮਲ ਦਿਆਂ। ਮੈਨੂੰ ਤਾਂ ਅਜੇ ਕੁੱਟ ਖਾ ਕੇ ਸਵਾਦ ਨਹੀਂ ਆਇਆ, ਮੈਨੂੰ ਹੋਰ ਕੁੱਟ।
ਮਾਂ ਨੇ ਰੋਂਦਿਆਂ ਮੈਨੂੰ ਬੁੱਕਲ ਵਿੱਚ ਲੈ ਲਿਆ। ਹੁਣ ਤੱਕ ਰੋ ਕੇ ਮਾਂ ਦਾ ਮਨ ਕੁਝ ਹੌਲਾ ਹੋ ਗਿਆ ਸੀ। ਤਦ ਮੈਂ ਮਾਂ ਨੂੰ ਪੁੱਛਿਆ, ਮਾਂ, ਤੁਹਾਨੂੰ ਅੱਜ ਗੁੱਸਾ ਕਿਹੜੀ ਗੱਲੋਂ ਚੜ੍ਹਿਆ? ਉਹ ਕਹਿੰਦੀ, ਪਿੰਡ ਦੇ ਛਿਪ ਦੇ ਪਾਸਿਓਂ ਇੱਕ ਸੋਹਣੀ ਜਿਹੀ ਕੁੜੀ ਆਈ ਸੀ। ਉਹਨੇ ਮੈਨੂੰ ਦੱਸਿਆ ਕਿ ਤੂੰ ਨਾਵਲ ਪੜ੍ਹਦਾ ਰਹਿੰਦਾ। ਇਹ ਕਿਤਾਬਾਂ ਪੜ੍ਹ ਕੇ ਮੁੰਡੇ ਕੁੜੀਆਂ ਵਿਗੜ ਜਾਂਦੇ ਐ, ਬਹੁਤੇ ਤਾਂ ਘਰੋਂ ਵੀ ਭੱਜ ਜਾਂਦੇ ਐ। ਇਸੇ ਗੱਲੋਂ ਮੈਨੂੰ ਗੁੱਸਾ ਚੜ੍ਹਿਆ ਸੀ। ਮੈਂ ਮਾਂ ਨੂੰ ਕਿਹਾ, ਮਾਂ, ਉਹ ਮੇਰੇ ਨਾਲ ਲੜੀ ਹੋਈ ਐ। ਮੈਂ ਉਹਨੂੰ ਸਵਾਲ ਨਹੀਂ ਸਮਝਾਏ, ਤਾਂ ਹੀ ਮੈਂ ਤੇਰੇ ਕੰਨ ਭਰ ਕੇ ਗਈ ਐ। ਮੈਂ ਮਾਂ ਨੂੰ ਇੱਕ ਦੋ ਹੋਰ ਗੱਲਾਂ ਜੋੜ ਕੇ ਝੂਠ ਬੋਲਿਆ। ਮਾਂ ਸੱਚ ਮੰਨ ਗਈ। ਮੈਨੂੰ ਬੋਲੇ ਝੂਠ ਦਾ ਪਛਤਾਵਾ ਹੋ ਰਿਹਾ ਸੀ। ਮੇਰਾ ਮਨ ਝੂਠ ਬੋਲਣ ਕਰਕੇ ਅੰਦਰੋਂ ਦੁਖੀ ਸੀ। ਮੈਂ ਪਛਤਾਉਣ ਲੱਗਿਆ। ਦਿਲੋਂ ਉਹ ਮੇਰੀ ਸੀ, ਮੇਰੀ ਪਹਿਲੀ ਮੁਹੱਬਤ।
तेरा होगा मुझ पर दिल चाहता है वो कहने।